ਐਨ ਰਾਗਾਂ ਵਿੱਚ ਬੋਲਣ ਲੱਗ ਪਏ ਐ। ਆਹ ਦੇਖੋ ਸਾਹਮਣੇ, ਜਦੋਂ ਵੀ ਇਹ ਕਬੱਡੀ ਪਾਉਂਦਾ, ਤੁਸੀਂ ਇੱਕ ਨੋਟ ਕਰਿਓ ਗੱਲ ਮੇਰੇ ਪੰਜਾਬੀ ਵੀਰੋ, ਇਹ ਹਮੇਸ਼ਾ ਆਪਣੇ ਗੁਰੂ ਨੂੰ ਧਿਆਉਂਦਾ ਹੈ, ਇਹ ਜਿਹਨੂੰ ਵੀ ਮੰਨਦਾ ਉਹਨੂੰ ਧਿਆਉਂਦਾ ਹੈ। ਆਹ ਵੇਖਦਾ ਹੁਣ ਲੱਲੀਆਂ ਵਾਲੇ ਬਿੱਲੀ ਵਾਂਗੂ ਲਾਉਂਦਾ ਜੱਫਾ ਮੁੰਡਾ, ਉਧਰਲੇ ਪਾਸੇ ਹਰਮਨ ਤੇ ਦੂਜੇ ਪਾਸੇ ਜੱਗਾ। ਆਹ ਵੱਜਿਆ ਧੱਫਾ, ਮੁੰਡਾ ਨਿਕਲਦਾ ਜਾਂਦਾ ਏ। ਉਹ ਮੇਰੇ ਪੰਜਾਬੀ ਵੀਰ, ਹੁਣ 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 ਗੱਲ ਔਖੀ ਆ, ਹੁਣ ਗੱਲ ਔਖੀ ਹੈ, ਇੱਥੇ ਹਾਂ ਇੱਥੇ ਇੱਥੇ ਹੁੰਦੇ ਨੇ, ਤੁਹਾਨੂੰ ਚੇਨ ਘੁਮਾਉਣੀ ਪਊਗੀ, ਸਟਾਪ ਲਾਈਨ ਨੂੰ ਘੁਮਾਉਣਾ ਪਊਗਾ, ਟਾਈਮ ਥੋੜਾ ਉਹਦਾ ਵੇਸਟ ਕਰਨਾ ਪਊਗਾ।
ਹੁਣ ਗੱਲ ਡਿਫੀਕਲਟ ਆ, ਹੁਣ ਗੱਲ ਹਾਰਡ ਹੋ ਗਈ ਮੇਰੇ ਵੀਰ।
ਆਹ ਛਾਲ ਦੇਖੋ, ਆਹ ਸਵੇਰ ਦਾ ਛਾਲਾਂ ਹੀ ਮਾਰੀ ਜਾਂਦਾ। ਉਹ ਮਾਰੀ ਜਦੋਂ ਛਾਲ ਲਾ ਕੇ ਜ਼ੋਰ ਪੱਟਾ ਨਾਲ ਅੱਖ ਦੀ ਚਮਕਣਾ ਕਮਾਲ ਜਿਹਾ ਹੋ ਗਿਆ। ਆਹ ਖੈਰਿਆਂ ਦਾ ਜਿੰਦੂ ਆ ਕੇ ਹੱਥ ਲਾ ਧਾਵੀ ਯਾਰੋ, ਆਹ ਪਲਾਂ ਵਿੱਚ ਆ ਗਿਆ, ਪਲਾਂ ਵਿੱਚ ਆ ਗਿਆ।
ਉਹ ਵਾਹ ਜੱਗਿਆ, ਨਹੀਂ ਰੀਸਾਂ ਤੇਰੀਆਂ।
ਇਹ ਜੱਗਾ।